ਮਤਲਬ ਜੇ ਅਮ੍ਰਿਤਪਾਲ ਸਿੰਘ ਖਾਲਸਾ ਨੇ ਵਹੀਰ ਚਲਾਈ ਤੇ ਕਿੰਨੇ ਨੌਜਵਾਨਾਂ ਨੇ ਅੰਮ੍ਰਿਤ ਛਕ ਕੇ ਨਸ਼ਾ ਛੱਡਿਆ, ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗੇ। ਤੇ ਸਰਕਾਰਾਂ ਨੂੰ ਇਹ ਕਦੀ ਵੀ ਚੰਗਾ ਨਹੀਂ ਲੱਗਦਾ ਕਿ ਸਾਡੀ ਸਿੱਖ ਕੌਮ ਜਿਹੜੀ ਜਾਗਰੂਕ ਹੋਵੇ। ਉਹਦੇ 'ਚ ਹਿੰਦੂ ਵੀ ਮੁੰਡੇ ਸੀ, ਸਾਰੇ ਧਰਮਾਂ ਦੇ ਬੱਚੇ ਸੀ, ਕਿਉਂਕਿ ਨਸ਼ਾ ਤੇ ਹਰ ਇੱਕ ਧਰਮ 'ਚ ਚੱਲਣ ਡਿਆ। ਇਹ ਕੋਈ ਸਿੱਖਾਂ 'ਚ ਹੀ ਨਹੀਂ ਇਕੱਲਾ, ਇਹ ਸਾਰੇ ਧਰਮਾਂ ਦਾ ਹੀ ਕੀਤਾ ਸੀ ਪ੍ਰਚਾਰ ਵੀ ਸਾਰੇ ਧਰਮਾਂ ਦੇ ਬੱਚਿਆਂ ਦਾ ਜਿਹੜਾ ਨਸ਼ਾ ਛਡਾਇਆ ਜਾਊਗਾ। ਬਾਕੀ ਇਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ, ਸਰਕਾਰਾਂ ਨੇ ਐਨ ਐਸ ਏ ਲਾ ਕੇ ਤੇ ਡਿਬਰੂਗੜ੍ਹ ਭੇਜ ਦਿੱਤਾ। ਮੈਂ ਸਾਰੀ ਸਿੱਖ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਅੱਜ ਸਾਡੇ ਕੋਲ ਮੌਕਾ ਵਾ। ਅੱਗੇ ਤੇ ਸਰਕਾਰਾਂ ਨਾਲ ਤੁਰਨ ਤੋਂ ਵੀ ਮਨਾ ਕਰਦੀਆਂ ਕਿ ਤੁਹਾਡੇ ਪਾਸਪੋਰਟ ਜ਼ਬਤ ਕਰ ਦਾਂਗੇ, ਤੁਹਾਡੇ ਤੇ ਕੇਸ ਪਾ ਦਾਂਗੇ। ਅੱਜ ਆਪਾਂ ਨੂੰ ਆਪਣੀ ਵੋਟ ਮਤਦਾਨ ਕਰਨ ਦਾ ਪੂਰਾ ਹੱਕ ਆ। ਅਸੀਂ ਆਪਣੀ ਮਰਜ਼ੀ ਨਾਲ ਬਿਨਾਂ ਡਰਿਆਂ, ਬਿਨਾਂ ਕੁਛ ਕੀਤੇ ਆਪਣੀ ਵੋਟ ਦਾ ਇਸਤੇਮਾਲ ਕਰ ਸਕਦੇ ਹਾਂ। ਆਪਾਂ ਨੂੰ ਇੱਦਾਂ ਦੇ ਹੱਕ ਤੇ ਸੱਚ ਦੇ ਲੀਡਰ ਦੀ ਬਹੁਤ ਜ਼ਰੂਰਤ ਹੈ, ਜਿਹੜਾ ਨੌਜਵਾਨ ਲੀਡਰ ਸਾਡੇ ਪੰਜਾਬ ਦੀ ਗੱਲ ਕਰੇ, ਸਰਕਾਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰੇ, ਉਸ ਲੀਡਰ ਦੀ ਸਾਨੂੰ ਬਹੁਤ ਜ਼ਰੂਰਤ ਆ। ਵੱਧ ਤੋਂ ਵੱਧ ਸੰਗਤਾਂ ਨੂੰ ਮੈਂ ਬੇਨਤੀ ਕਰਦੀ ਹਾਂ, ਭੈਣ ਭਰਾਵਾਂ ਸਾਰਿਆਂ ਨੂੰ ਮਾਈਕ ਦਾ ਬਟਨ ਦਬਾ ਕੇ ਵੱਡੀ ਲੀਡ ਨਾਲ ਅਮ੍ਰਿਤਪਾਲ ਨੂੰ ਜਿਤਾਈਏ, ਤਾਂ ਜੋ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਸਾਡੀ ਜਿਹੜੀ ਕੌਮ ਆ ਮਗਰ ਜੀਂਦੀ ਆ, ਮਗਰ ਖਲੋਤੀ ਆ। ਇਹ ਕਰਕੇ ਜਦੋਂ ਵੱਡੀ ਲੀਡ ਨਾਲ ਜਿਤਾਵਾਂਗੇ ਤੇ ਜਿਹੜੇ ਸਾਡੇ ਪੰਜਾਬ ਦੇ ਸਾਰੇ ਮਸਲੇ ਆ, ਉਹਨਾਂ ਦਾ ਜਿਹੜਾ ਮੁੱਦਾ ਪਾਰਲੀਮੈਂਟ 'ਚ ਰੱਖਿਆ ਜਾਊਗਾ। ਪੰਜਾਬ 'ਚ ਬੇਅਦਬੀਆਂ ਦੇ ਮੁੱਦੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ, ਛੇ ਮਹੀਨੇ ਅਮ੍ਰਿਤਪਾਲ ਜਦੋਂ ਇੱਥੇ ਵਿਚਰੇ ਸੀ, ਕਿਤੇ ਵੀ ਉਦੋਂ ਬੇਅਦਬੀ ਨਹੀਂ ਹੋਈ। ਨਸ਼ੇ ਦਾ ਬਹੁਤ ਸਾਡੇ ਇਲਾਕੇ 'ਚ ਜਿਹੜੀ ਬਹੁਤ ਠੱਲ ਪੈ ਗਈ ਸੀ, ਉਹਨਾਂ ਨੇ ਜਾਣ ਦੀ ਦੇਰ ਆ ਤੇ ਬਾਅਦ 'ਚ ਫਿਰ ਉਹੀ ਚੱਲ ਪਿਆ ਸਾਡੇ ਇਲਾਕੇ 'ਚ ਵੀ। ਜਿੱਦਾਂ ਨਸ਼ਾ ਤੁਸੀਂ ਗਲੀ ਗਲੀ, ਦੁਕਾਨ ਦੁਕਾਨ, ਜਿੱਥੋਂ ਮਰਜ਼ੀ ਨਸ਼ਾ ਲੈ ਸਕਦੇ ਜੇ। ਖੰਡ ਪੱਤੀ ਭਾਵੇਂ ਮਿਲਣੀ ਮੁਸ਼ਕਲ ਹੋ ਜੇ, ਪਰ ਨਸ਼ਾ ਮਿਲਣਾ ਆਸਾਨ ਆ। ਘਰ ਘਰ ਤੱਕ ਸਪਲਾਈ ਕਰਨ ਡਏ ਨਸ਼ੇ ਵਾਲੇ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਜੇ ਆਪਣਾ ਪੰਜਾਬ ਬਚਾਉਣਾ, ਪੰਜਾਬ ਖੁਸ਼ਹਾਲ ਬਣਾਉਣਾ, ਤੇ ਆਪਾਂ ਨੂੰ ਅਮ੍ਰਿਤਪਾਲ ਵਰਗਾ ਲੀਡਰ ਚਾਹੀਦਾ। ਸਾਰੀ ਸੰਗਤਾਂ ਨੂੰ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਮਾਈਕ ਦਾ ਬਟਨ ਦਬਾ ਕੇ ਵੱਧ ਚੜ੍ਹ ਕੇ ਵੱਡੀ ਲੀਡ ਨਾਲ ਜਿਤਾਈਏ, ਤਾਂ ਜੋ ਆਪਣਾ ਪੰਜਾਬ ਤੇ ਪੰਜਾਬੀਅਤ ਬਚਾਈ ਜਾ ਸਕੇ, ਪੰਜਾਬ ਦੀ ਨੌਜਵਾਨੀ ਬਚਾਈ ਜਾ ਸਕੇ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾ ਸਕੇ। ਜ਼ਿਆਦਾ ਬੇਰੁਜ਼ਗਾਰੀ ਸਾਡੇ ਪੰਜਾਬ 'ਚ, ਬੇਰੁਜ਼ਗਾਰੀ ਦਾ ਕਰਕੇ ਸਾਡੇ ਨੌਜਵਾਨ ਜਿਹੜੇ ਨਸ਼ੇ ਵੱਲ ਜਾ ਰਹੇ ਆ, ਉਹਨਾਂ ਦਾ ਕੋਈ ਹੱਲ ਕੀਤਾ ਜਾ ਸਕੇ। ਪੰਜਾਬ ਦੇ ਹਰ ਮਸਲੇ ਦਾ ਹੱਲ ਜਿਹੜਾ ਕੱਢਿਆ ਜਾਏ। ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਉਹਨੂੰ ਕਾਮਯਾਬ ਕਰੋ। ਵੇਖੋ, ਮੈਂ ਜਨਮ ਦੇ ਕੇ ਵੱਡਾ ਕਰਕੇ ਕੌਮ ਦੀ ਝੋਲੀ ਵਿੱਚ ਪਾਇਆ। ਅੱਜ ਕੌਮ ਦਾ ਫਰਜ਼ ਆ ਵੀ ਕਿੱਦਾਂ ਆਪਾਂ ਜੇਲ੍ਹ ਚੋਂ ਰਿਹਾ ਕਰਾਉਣਾ ਤੇ ਕਿੱਦਾਂ ਉਹ ਦੁਬਾਰਾ ਕੌਮ ਦੀ ਸੇਵਾ ਕਰ ਸਕਣ। ਸਾਰਿਆਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦੋਵੇਂ ਹੱਥ ਤਾਂਹ ਕਰਕੇ ਲਗਾਤਾਰ ਜੈਕਾਰੇ ਲਾਉਣੇ ਆ ਜੀ, ਦੋਵੇਂ ਹੱਥ ਤਾਂਹ ਕਰਕੇ। ਭਾਈ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਾਈ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਨਸ਼ਾ ਛੱਡੋ, ਨਸ਼ਾ ਛੱਡੋ, ਭਾਈ ਸਾਹਿਬ ਤੇਰੀ ਸੋਚ ਤੇ
ਕੋਹੜ ਵੱਢੋ, ਕੋਹੜ ਵੱਢੋ। ਪਹਿਰਾ ਦਿਆਂਗੇ ਠੋਕ ਕੇ।
ਭਾਈ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ। ਸੋ ਹੁਣ ਬੇਨਤੀ ਹੈ, ਕੁਝ ਸ਼ਹੀਦ ਪਰਿਵਾਰ ਇੱਥੇ ਆਪਣੇ ਕੋਲ ਆਏ ਹੈ, ਉਹਨਾਂ ਸਨਮਾਨ ਕੀਤਾ ਜਾਣਾ ਹੈ। ਸੋ ਮੈਂ ਬੇਨਤੀ ਕਰਾਂ ਸ਼ਹੀਦ ਭਾਈ ਅਵਤਾਰ ਸਿੰਘ ਜੀ ਆਲਾ, ਉਹਦੇ ਭਰਾਤਾ ਭਾਈ ਬਲਕਾਰ ਸਿੰਘ, ਸ਼ਹੀਦ ਭਾਈ ਬਲਰਾਜ ਸਿੰਘ ਜੀ ਆਲਾ, ਉਹਨਾਂ ਦਾ ਭਤੀਜਾ ਕੁਲਵੀਰ ਸਿੰਘ, ਸ਼ਹੀਦ ਭਾਈ ਗੁਰਬਚਨ ਸਿੰਘ ਆਲਾ, ਉਹਨਾਂ ਦਾ ਭਤੀਜਾ ਹਰਪਾਲ ਹਰ ਹਰਪਲ ਵੀਰ ਵੀਰ ਕੌਰ, ਰਾਜਪਾਲ ਵੀਰ ਕੌਰ, ਸ਼ਹੀਦ ਭਾਈ ਬਲਵਿੰਦਰ ਸਿੰਘ ਭਰਪੂਰ ਆਲਾ, ਸੋ ਭਤੀਜਾ ਭੁਪਿੰਦਰ ਸਿੰਘ, ਇਹਨਾਂ ਸਾਰੇ ਸ਼ਹੀਦਾਂ ਨੂੰ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਭਾਈ ਰਾਜਚੰਦਰ ਸਿੰਘ ਜੀ, ਉਹਨਾਂ ਦਾ ਵੀ ਰਿਸ਼ਤੇਦਾਰ ਇੱਥੇ ਪਹੁੰਚ ਸਕਦਾ ਹੈ।
ਭਾਈ ਰਾਮਚੰਦਰ ਸਿੰਘ ਮੁੰਡਾ ਸ਼ਹੀਦਾਂ ਕੋਈ ਭਾਈ ਸਾਹਿਬ ਹੋਏਗਾ ਤੇ ਸਰੋਪਾ ਲੈ ਸਕਦਾ ਸ਼ਹੀਦਾਂ ਪਰਿਵਾਰਾਂ ਦੀ ਲਿਸਟ ਆ। ਭਾਈ ਚਰਨ ਕਮਲ ਸਿੰਘ ਫੇਰੋਕੇ, ਜਿਹੜਾ ਸ਼ਹੀਦ ਕੀਤਾ ਗਿਆ ਸੀ ਸੰਤੂ ਵਾਲੇ ਮੁਕਾਬਲੇ ਦੇ ਵਿੱਚ, ਜੇ ਉਹ ਵੀ ਹੈਗਾ ਉਹਨਾਂ ਦਾ ਪਰਿਵਾਰ ਦਾ ਮੈਂਬਰ, ਉਹ ਵੀ ਲੈ ਜਾਣ ਸਰੋਪਾ।
ਖਾਲਸਾ ਜੀ ਕੀ।
ਗੁਰਚਰਨ ਸਿੰਘ ਸੰਤੂਆ ਜ਼ਿਲ੍ਹਾ ਪ੍ਰਧਾਨ ਰਹਿ ਚੁੱਕੇ ਜਿਹੜੇ ਫੈਡਰੇਸ਼ਨ ਦੇ, ਉਹ ਸ਼ਹੀਦ ਪਰਿਵਾਰ, ਉਹ ਵੀ ਆਪਣੇ ਸਰੋਪਾ ਲੈ ਜਾਣ।
ਪਰਿਵਾਰ ਬੱਚੇ।